ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਪਟਿਆਲਾ ਦਾ ਪਿੰਡ ਆ ਦਿੱਤੂਪੁਰ ਜੱਟਾਂ। ਦਿੱਤੂਪੁਰ ਜੱਟਾਂ ਵਿਖੇ ਟਰੈਕਟਰਾਂ ਦਾ ਕਾਰੋਬਾਰ ਕਰਦੇ ਨੇ ਬਾਈ ਸੱਤੇ ਹੋਣੀ, ਭਲਵਾਨ ਟਰੈਕਟਰ ਦੇ ਨਾਂ ਤੇ ਵਪਾਰ ਕਰਦੇ ਨੇ ਟਰੈਕਟਰਾਂ ਦਾ। ਕਹਿੰਦੇ ਟਰੈਕਟਰ ਭਲਵਾਨ ਕਿਸਾਨਾਂ ਦੀ ਸ਼ਾਨ। ਇਹ ਨੇ ਬਾਈਆਂ ਦੇ ਕਾਰੋਬਾਰ ਦੇ ਹੀਰੇ ਜਿਹੜੇ ਇੱਥੇ ਚਮਕਾ ਕੇ ਖੜਾਏ ਵੇ ਨੇ। ਕੱਲਾ ਕੱਲਾ ਤੁਹਾਨੂੰ ਹੀਰਿਆਂ ਵਾਂਗੂ ਚਮਕਦਾ ਟਰੈਕਟਰ ਮਿਲੂਗਾ। ਖਾਸ ਗੱਲ ਆ, ਕੱਲਾ ਟਰੈਕਟਰ ਨਹੀਂ, ਟਰਾਲੀਆਂ ਵੀ ਮਿਲਣਗੀਆਂ। ਆਪ ਤਿਆਰ ਕਰਾਉਂਦੇ ਨੇ ਬਾਈ ਉਹਨੀ ਕੱਲੀ ਕੱਲੀ ਟਰਾਲੀ ਲਵੇ ਖੜ ਕੇ। ਤੇ ਹੋਰ ਵੀ ਇੱਕ ਟਰੈਕਟਰ ਤੁਹਾਨੂੰ ਅਜਿਹਾ ਦਿਖਾਵਾਂਗੇ ਜਿਹੜਾ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ, ਕਿਸੇ ਨੇ ਨਹੀਂ ਦੇਖਿਆ ਹੋਣਾ ਟਰੈਕਟਰ, ਅਜਿਹੇ ਟਰੈਕਟਰ ਦਿਖਾਵਾਂਗੇ। ਪਹਿਲਾਂ ਤਾਂ ਸੱਤੇ ਬਾਈ ਨਾਲ ਤੁਹਾਨੂੰ ਮਿਲਾਉਂਦੇ ਆ। ਸੱਤੇ ਬਾਈ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਟਿਵਾਣਾ ਸਾਹਿਬ ਕਾਇਮ?
ਚੜ੍ਹਦੀ ਕਲਾ ਜੀ।
ਹਾਂ ਜੀ ਵੀਰੇ, ਚੜ੍ਹਦੀ ਕਲਾ, ਚੜ੍ਹਦੀ ਕਿਰਪਾ ਬਾਬੇ ਦੀ।
ਬਾਈ ਜੀ, ਰੂਹ ਖੁਸ਼ ਹੁੰਦੀ ਆ ਕਿ ਪਹਿਲਾਂ ਤਾਂ ਹੈ ਨਾ ਬਾਈ, ਕਿਸਾਨਾਂ ਦੀ ਪਹਿਲੀ ਪਸੰਦ ਹੁੰਦੀ ਆ ਸਾਫ ਸੁਥਰਾ ਸੰਦ ਟਰੈਕਟਰ ਲੈਣਾ, ਹੈ ਨਾ?
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਆਪਾਂ ਸਾਫ ਸੁਥਰੇ ਹੀ ਲੈਂਦੇ ਆ ਬਾਈ।
ਤੇ ਭਲਵਾਨ ਟਰੈਕਟਰ ਵਾਲਿਆਂ ਦੇ ਆ ਕੇ ਉਹ ਪੂਰੀ ਹੋ ਜਾਂਦੀ ਹੈ ਰੀਝ, ਹੈ ਨਾ?
ਬਿਲਕੁਲ ਪੂਰੀ ਪੂਰੀ ਹੋ ਜਾਂਦੀ ਰੀਝ ਬਾਈ।
ਤੇ ਬਾਈ ਇਹ ਕਿਹੜਾ ਹੈ ਫਾਰਮ ਟਰੈਕ, ਕਿੰਨਾ ਮਾਡਲ ਆ?
ਇਹ ਬਾਈ ਜੀ ਉੱਨੀ ਸੌ ਛਿਆਨਵੇਂ ਮਾਡਲ ਆ ਬਾਈ, ਸਾਰਾ ਓਰੀਜਨਲ ਹੈ ਟਰੈਕਟਰ, ਹਜੇ ਤੱਕ ਇੰਜਣ ਉਂਜਣ ਨੂੰ ਚਾਬੀ ਨਹੀਂ ਲੱਗੀ ਹੋਈ ਬਾਈ ਇਹਦੀ।
ਠੀਕ ਹੈ ਜੀ। ਅੱਛਾ, ਉੱਨੀ ਸੌ ਛਿਆਨਵੇਂ ਮਾਡਲ ਆ, ਸਾਰਾ ਓਰੀਜਨਲ।
ਹਾਂ ਜੀ ਹਾਂ, ਨਾਲ ਦੇ ਟਾਇਰ ਆਪਾਂ ਅੰਦਰ ਕੱਢੇ ਪਏ ਨੇ ਤੇ ਪਿਛਲੇ ਨਵੇਂ ਪਾਇਆ, ਨਾਲ ਦੇ ਟਾਇਰ ਸੀ ਟਰੈਕਟਰ ਦੇ।
ਠੀਕ ਹੈ। ਕਿਸੇ ਸੌਂਕੀ ਕਿਸਾਨ ਨੇ ਰੱਖਿਆ ਵਾ ਹੈ ਨਾ ਪੁੱਤਾਂ ਵਾਂਗ।
ਹਾਂਜੀ, ਪੂਰਾ ਸ਼ੌਂਕੀ ਕਿਸਾਨ ਨੇ ਬਾਈ। ਹਾਂਜੀ, ਰੰਗ ਤਾਂ ਫੇਟ ਹੋ ਜਾਂਦਾ ਬਾਈ, ਬਾਡੀ ਬੂਡੀ ਤੇ ਰੰਗ ਬਹੁਤ ਆ ਪਰ ਹਾਂ ਕਿਤੇ ਕਲਮ ਨਹੀਂ ਲੱਗੀ ਹੋਈ ਟਰੈਕਟਰ ਦੇ, ਬਾਡੀ ਬੂਡੀ ਤੇ ਸਾਰਾ ਓਰੀਜਨਲ ਆ ਬਾਈ ਰੰਗ।
ਚਲੋ ਰੰਗ ਤਾਂ ਇਹ ਹੋ ਜਾਂਦਾ ਥੋੜਾ ਬਹੁਤਾ, ਪਰ ਹਾਂ ਓਕੇ ਰਿਪੋਰਟ ਆ ਜਮਾਂ ਹੀ। ਹੂੰ, ਠੀਕ ਹੈ। ਹਾਂ, ਚਾਬੀ ਕਿਤੇ ਨਹੀਂ ਲੱਗੀ ਵੀ।
ਨਾ ਨਾ, ਕਿਤੇ ਨਹੀਂ ਚਾਬੀ ਵੀਰੇ, ਪੂਰਾ ਚੰਗਾ ਟਰੈਕਟਰ ਬਾਈ।
ਅੱਛਾ,
ਇਹ ਉੱਨੀ ਸੌ ਛਿਆਨਵੇਂ ਚ ਛੱਤੀ ਵੀਹ ਦਾ ਇੰਜਣ ਵਾਲਾ ਏ। ਛੱਤੀ ਵੀਹ ਬੰਦ ਹੋ ਗਏ ਦੀ ਫਾਰਮ ਟਰੈਕ ਆਉਣ ਲੱਗ ਗਿਆ ਸੀ।
ਠੀਕ ਹੈ ਵੀਰੇ। ਹਾਂ ਹਾਂ ਹਾਂ,
ਛੱਤੀ ਵੀਹ ਦਾ ਇੰਜਣ ਵਾਲਾ ਦਾ ਖਰਚਾ ਵੀ ਘੱਟ ਆ ਔਰ ਚਲਾਵੇ ਚਲੂਵੇ ਦੇ ਬਹੁਤ ਚੰਗੇ ਨੇ ਬਾਈ।
ਠੀਕ ਹੈ ਠੀਕ ਹੈ। ਕਿੰਨੇ ਘੰਟੇ ਚੱਲਿਆ ਵਾ ਹੋਊ ਇਹ?
ਇਹ ਘੰਟੇ ਚੱਲਿਆ ਹੋਇਆ ਲਾ ਕੇ ਚੱਲੋ ਬਾਈ, ਤਰਵੰਜਾ ਕੁ ਸੌ ਓਰੀਜਨਲ ਚੱਲਿਆ ਹੈ।
ਅੱਛਾ, ਓਰੀਜਨਲ।
ਹਾਂ, ਓਰੀਜਨਲ ਓਰੀਜਨਲ ਚੱਲਿਆ ਹੈ ਬਾਈ।
ਠੀਕ ਹੈ। ਤੇ ਬਾਈ ਪੰਜਾਬ ਦਾ?
ਇਹ ਉੱਨੀ ਸੌ ਛਿਆਨਵੇਂ ਮਾਡਲ ਆ, ਪੰਜਾਬ ਨੰਬਰ ਆ, ਫਸਟ ਓਨਰ ਟਰੈਕਟਰ ਆ ਬਾਈ।
ਅੱਛਾ,
ਆਪਾਂ ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ ਕਰਦੇ ਇਹਦੀ।
ਠੀਕ ਆ। ਰੇਟ ਵੀ ਬਿਲਕੁਲ ਜਾਇਜ਼ ਨੇ ਬਾਈ।
ਹਾਂ, ਰੇਟ ਵੀ ਜਾਇਜ਼ ਆ, ਟਾਇਰ ਪਿਛਲੇ ਜਮੇ ਹੀ ਨਵੇਂ ਨੇ, ਆਪਾਂ ਹੀ ਪਾਇਆ ਬਾਈ।
ਉਹ ਤਾਂ ਬਿਲਕੁਲ ਪਤਾ ਹੀ ਲੱਗਦਾ ਹੈ, ਹਾਲੇ ਹੁਣੇ ਪਾਏ ਨੇ, ਆਪੇ ਪਾਏ ਨੇ ਇਹ।
ਹਾਂ ਜੀ ਹਾਂ ਜੀ ਹਾਂ ਜੀ, ਮਗਰਾਟ ਮਗਰ ਹਾਂ ਜੀ, ਆਪਾਂ ਆਪ ਪਾਇਆ ਬਾਈ।
ਠੀਕ ਆ। ਇੱਕ ਲੱਖ
ਹਾਂਜੀ, ਇੱਕ ਲੱਖ ਪਚਾਸੀ ਹਜ਼ਾਰ ਡਿਮਾਂਡ ਕਰਦੇ।
ਇੱਕ ਲੱਖ ਪਚਾਸੀ ਹਜ਼ਾਰ, ਬਾ ਜੀ ਬਾ, ਬਿਲਕੁਲ ਸਾਫ ਟਰੈਕਟਰ ਹੈ ਨਾ।
ਹਾਂਜੀ, ਪੂਰਾ ਚੰਗਾ ਟਰੈਕਟਰ ਆ ਬਾਈ ਜੀ, ਪੂਰਾ ਚੰਗਾ ਟਰੈਕਟਰ ਆ ਬਾਈ।
ਹਾਂ, ਬਹੁਤ ਵਧੀਆ। ਤੇ ਅੱਗੇ ਆ ਆ ਗਏ ਜੀ ਹੀਰੇ ਚਮਕਦੇ ਹੈ ਜੀ ਬਿਲਕੁਲ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ ਜੀ। ਇਹ ਵੀ ਆਪਣੇ ਲੋਕਲ ਹੀ ਲਿਆ ਆਪਾਂ ਨੇ ਉਰੋਂ।
ਅੱਛਾ, ਫਾਰਮ ਟਰੈਕ ਪੰਤਾਲੀ।
ਹਾਂਜੀ ਹਾਂਜੀ, ਇਹ ਵੀ ਟਰੈਕਟਰ ਇਕੱਤੀ ਸਾਢੇ ਇਕੱਤੀ ਸੌ ਘੰਟੇ ਚੱਲਿਆ ਹੋਇਆ ਵੀਰੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਇਹ ਵੀ ਸਾਢੇ ਇਕੱਤੀ ਸੌ ਘੰਟੇ ਚੱਲਿਆ ਹੋਇਆ, ਆਪਣੇ ਲੋਕਲ ਹੀ ਨੰਬਰ ਆ ਪਟਿਆਲੇ ਦਾ।
ਠੀਕ ਹੈ,
ਹਾਂ, ਸਾਰਾ ਟਰੈਕਟਰ ਓਰੀਜਨਲ ਆ ਬਾਈ, ਕਿਤੇ ਵੀ ਚਾਬੀ ਨਹੀਂ।
ਠੀਕ ਹੈ ਜੀ, ਠੀਕ ਹੈ।
ਤੁਸੀਂ ਪੰਪ ਪੰਪ ਦਿਖਾਏਂਗੇ ਉਹ ਟਰੈਕਟਰ ਦੇ ਟਿਊਬਾਂ ਤੇ ਕਿਤੇ ਚਾਬੀ ਨਹੀਂ ਹੈਗੀ ਹਜੇ ਤੱਕ ਬਾਈ।
ਹਾਂ ਹਾਂ ਹਾਂ, ਠੀਕ ਹੈ, ਬਿਲਕੁਲ ਓਕੇ ਰਿਪੋਰਟ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ ਆ ਬਾਈ, ਇਧਰੋਂ ਵੀ ਚਾਹੇ ਮਾਰਦੀਆਂ ਪੰਪ ਪੰਪ, ਸਾਰਾ ਬਾਈ ਸੀਲਡ ਪਿਆ ਟਰੈਕਟਰ।
ਹੂੰ ਹੂੰ ਹੂੰ
ਦੋ ਹਜ਼ਾਰ ਚੌਦਾਂ ਮਾਡਲ ਆ ਤੇ ਸਾਰਾ ਮਗਰਾਟ ਮਗਰੂਟ ਨਵੇਂ ਵਰਗਾ ਪਿਆ ਬਾਈ ਟਰੈਕਟਰ।
ਠੀਕ ਹੈ ਬਾਈ। ਹਾਂਜੀ ਹਾਂਜੀ, ਦਿਖੇ ਰਿਹਾ, ਉਹ ਤਾਂ ਪਤਾ ਹੀ ਲੱਗ ਰਿਹਾ।
ਹਾਂ, ਆਪਣੇ ਟੌੜੇ ਪਿੰਡ ਤੋਂ ਹੀ ਲਿਆ ਬਾਈ ਆਪਾਂ ਲੋਕਲੀ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਆ ਬਾਈ?
ਹਾਂਜੀ, ਇਹਦੀ ਡਿਮਾਂਡ ਆਪਾਂ ਚਾਰ ਲੱਖ ਪੰਦਰਾਂ ਹਜ਼ਾਰ ਕਹਿੰਦੇ ਆ ਵੀਰੇ, ਬਾਕੀ ਆਪਾਂ ਕਰ ਦਾਂਗੇ ਮਾਣ ਤਾਣ ਜਿੰਨਾ।
ਠੀਕ ਹੈ, ਮਾਨਤਾਨ ਹੋ ਜੂਗਾ ਆਇਆਂ ਦਾ।
ਹਾਂ ਜੀ, ਬਿਲਕੁਲ ਹੋ ਜਾਊਗਾ ਬਾਈ।
ਠੀਕ ਆ। ਜੇ ਬਾਈ ਕਿਸੇ ਨੇ ਲੋਨ ਵਗੈਰਾ ਕਰਾਉਣਾ ਹੋਵੇ, ਕਿਉਂਕਿ
ਹਾਂਜੀ, ਲੋਨ ਹੋ ਜਾਏਗਾ ਬਾਈ ਇਹਦੇ ਤੇ, ਜਾਣੀ ਕਿ ਗਿਆਰਾਂ ਬਾਰਾਂ ਮਾਡਲ ਤੋਂ ਉੱਪਰ ਵਾਲਿਆਂ ਤੇ ਲੋਨ ਹੋ ਜਾਊਗਾ ਬਾਈ।
ਠੀਕ ਹੈ, ਠੀਕ ਹੈ, ਸਾਰਾ ਉਹ ਵੀ ਹੈਗਾ ਆਪਣੇ ਕੋਲ ਸਹੂਲਤ।
ਹਾਂਜੀ ਹਾਂਜੀ, ਹਾਂ ਹੈਗਾ, ਸਾਰਾ ਹੈਗਾ, ਆਪਾਂ ਕਰਵਾ ਦਾਂਗੇ ਬਾਈ।
ਹਾਂ, ਕਿਤੇ ਭੱਜਣ ਦੀ ਲੋੜ ਨਹੀਂ ਕਿਸਾਨ ਨੂੰ।
ਜਿਵੇਂ ਇਹਦੇ ਤੇ ਲਾ ਲਓ ਤਿੰਨ ਲੱਖ ਦਾ ਲੋਨ ਹੋ ਜਾਊਗਾ, ਇਹ ਟਰੈਕਟਰ ਆਪਾਂ ਸੱਤ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਤੇ ਸੱਤ ਲੱਖ ਦਾ ਲੋਨ ਹੋ ਜਾਊਗਾ ਬਾਈ।
ਅੱਛਾ, ਸੱਤ ਲੱਖ ਨੱਬੇ ਹਜ਼ਾਰ, ਫੋਰ ਬਾਏ ਫੋਰ।
ਹਾਂ ਹਾਂ ਜੀ, ਫੋਰ ਬਾਈ ਫੋਰ ਆ, ਇੱਕੀ ਮਾਡਲ ਆ, ਬਾਈ ਦੀ ਆਰ ਸੀ ਬਣੀ ਹੋਈ ਆ, ਅੱਠ ਸੌ ਘੰਟੇ ਚੱਲਿਆ ਹੋਇਆ ਬਾਈ, ਪੰਜਾਹ ਹਜ਼ਾਰ ਦਾ ਸਮਾਨ ਵੀ ਲੱਗਿਆ ਹੋਇਆ ਬਾਈ।
ਅੱਛਾ, ਵਾਹ ਜੀ ਵਾਹ। ਮਿਊਜ਼ਿਕ ਸਰ, ਹਾਂ, ਸਤਰੀ ਲੱਗੀ ਏ।
ਕੋੜਾ ਬੰਪਰ ਲੱਗਿਆ ਹੋਇਆ ਤੇ ਮਿਊਜ਼ਿਕ ਲੱਗਿਆ ਹੋਇਆ, ਵੀਹ ਪੱਚੀ ਹਜ਼ਾਰ ਵਾਲਾ ਛਾਤਰੀ ਲੱਗੀ ਹੋਈ ਆ, ਹਰ ਇੱਕ ਕਰਾਰੋ ਦੇ ਹਿੱਸੇ ਵਾਲਾ ਬਾਈ, ਵੱਡੀਆਂ ਹੱਬਾਂ ਵਾਲਾ ਆ।
ਹੂੰ ਹੂੰ
ਉਹ ਛੋਟੇ ਟਾਇਰਾਂ 'ਚ ਵੀ ਪੂਰਾ ਨਵਾਂ ਪਿਆ ਬਾਈ, ਫਸਟ ਓਨਰ ਕੈਸ਼ ਦਾ ਟਰੈਕਟਰ ਆ ਬਾਈ।
ਇਹ ਤਾਂ ਬਿਲਕੁਲ ਨਵਾਂ ਹੀ ਆ ਬਾਈ। ਹਾਂ ਹਾਂ,
ਹਾਂ, ਚਾਰੇ ਟਾਇਰ ਟੂਰ ਨਾਲ ਦੇ ਆ ਸਾਰਾ ਕੁਛ।
ਠੀਕ ਹੈ, ਕੈਸ਼ ਦਾ ਹੀ। ਵਾਹ ਜੀ ਵਾਹ।
ਹਾਂ, ਕਿਤੇ ਚਾਬੀ ਨਹੀਂ ਹਜੇ ਟਰੈਕਟਰ ਦੇ ਵੀਰੇ ਇਹਦੇ ਵੀ।
ਹੂੰ, ਠੀਕ ਹੈ,
ਸੱਤ ਲੱਖ ਨੱਬੇ ਹਜ਼ਾਰ ਕਹਿੰਦੇ, ਬਾਕੀ ਮਾਣ ਤਾਣ ਹੋ ਜਾਊਗਾ, ਕੋਈ ਗੱਲ ਨਹੀਂ ਬਾਈ। ਆ ਸੱਤ ਲੱਖ ਦਾ ਇਹਦੇ ਤੇ ਲੋਨ ਵੀ ਹੋ ਜਾਊਗਾ ਬਾਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸੱਤ ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂਜੀ, ਹਾਂ ਸੱਤ ਲੱਖ ਦਾ ਲੋਨ ਵੀ ਹੋ ਜਾਊਗਾ।
ਵਾਹ ਜੀ ਵਾਹ।
ਹਾਂਜੀ, ਇਹ ਹੈਗਾ ਪੰਜਾਹ ਪੰਜਾਹ ਡੀ ਦੋ ਹਜ਼ਾਰ ਪੰਦਰਾਂ ਮਾਡਲ ਆ, ਇਹਦੇ ਵੀ ਫਸਟ ਓਨਰ ਆ ਜੀ, ਕੈਸ਼ ਦਾ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਇਹਦੇ ਵੀ, ਜਿੰਨੇ ਕੁ ਵੀ ਅੱਧੇ ਆ ਸੱਠ ਪੈਸੇ ਟਾਇਰ ਜਣੀ ਨਾਲ ਦੇ ਹੀ ਆ ਬਾਈ।
ਤੇ ਆ ਗਿਆ ਪੰਜਾਹ ਪੰਜਾਹ ਡੀ ਹੈ ਜੀ। ਠੀਕ ਹੈ ਵੀਰੇ, ਠੀਕ ਹੈ। ਹਾਂ ਹਾਂ,
ਇਹ ਵੀ ਸਾਰਾ ਓਰੀਜਨਲ ਟਰੈਕਟਰ ਆ, ਆਪਣੇ ਲੋਕਲੀ ਸੰਗਰੂਰ ਨੰਬਰ ਆ।
ਠੀਕ ਹੈ।
ਇਹਦੀ ਆਪਾਂ ਸਾਢੇ ਚਾਰ ਲੱਖ ਡਿਮਾਂਡ ਕਰਦੇ ਆ ਜੀ।
ਸਾਢੇ ਚਾਰ ਲੱਖ, ਠੀਕ ਹੈ ਵੀਰੇ।
ਹਾਂਜੀ, ਤਸੱਲੀ ਬਾਈ, ਆਪਣਾ ਬਿੱਗਾ ਥਾਂ ਲਿਆ ਹੋਇਆ, ਪਿੱਛੇ ਹਲ ਪਏ ਨੇ, ਬਾਹ ਕੇ ਤਸੱਲੀ ਕਰ ਲਵੇ ਬੰਦਾ, ਘੰਟਾ ਵਾਲੇ ਅੱਧਾ ਘੰਟਾ ਵਾਲੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਬਾਈ, ਆਪਦੀ ਤਸੱਲੀ ਕਰਕੇ ਲਿਜਾਵੇ ਪੂਰੀ।
ਹੁਣ ਤਸੱਲੀ ਹੋਊਗੀ ਪੂਰੀ ਕਸਟਮਰ ਨੂੰ? ਹਾਂ, ਠੀਕ ਆ। ਹੂੰ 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 ਠੀਕ ਹੈ,
ਹਾਂਜੀ ਹਾਂ, ਨੇੜੇ ਵਾਲਿਆਂ ਨੂੰ ਤਾਂ ਅਸੀਂ ਕਹਿ ਵੀ ਦਿੰਦੇ ਹਾਂ, ਨਹੀਂ ਵੀ ਫਿੱਟ ਬਾਈ ਖੜਾ ਜਿਓ, ਸਾਡਾ ਪੈਸੇ ਲੈ ਜਿਓ।
ਠੀਕ ਹੈ ਵੀਰੇ।
ਹਾਂ, ਦੂਰ ਵਾਲੇ ਨੂੰ ਚਲੋ, ਦੂਰ ਵਾਲੇ ਨੂੰ ਐ ਚਾਹੇ ਆਪਦੀ ਆਪਦੀ ਤਸੱਲੀ ਕਰ ਸਕਦਾ ਬਾਈ, ਹਨਾ, ਜਿਵੇਂ ਮਰਜ਼ੀ।
ਵਾਹ ਜੀ ਵਾਹ। ਹਾਂ, ਚਲਾ ਕੇ ਦੇਖ ਸਕਦਾ ਬੰਦਾ। ਹਾਂਜੀ ਹਾਂਜੀ ਹਾਂਜੀ,
ਇਹ ਦੋ ਹਜ਼ਾਰ ਚਾਰ ਮਾਡਲ ਆ ਬਾਈ ਜੀ, ਟਰੈਕਟਰ ਇਹ ਵੀ ਪੂਰਾ ਚੰਗਾ, ਚਾਰੇ ਟਾਇਰ ਨਵੇਂ ਨੇ, ਪਿਛਲੇ ਰੇਡੀਅਲ ਪਏ ਹੋਏ ਨੇ, ਬਾਡੀ ਬੂਡੀ ਦਾ ਮਾਡਲ ਦੇ ਹਿਸਾਬ ਨਾਲ ਪੂਰਾ ਸੁਨੱਖਾ ਟਰੈਕਟਰ ਆ ਬਾਈ।
ਠੀਕ ਹੈ ਜੀ। ਸੱਤ ਸੌ ਚੁਤਾਲੀ। ਹੂੰ, ਵਾਹ ਜੀ ਵਾਹ।
ਕਿਰਲੋਸਕਰ ਇੰਜਣ ਚਾਹੇ, ਇਹ ਵੀ ਚੰਗਾ ਟਰੈਕਟਰ ਆ ਪੂਰਾ ਬਾਈ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ ਜੀ ਇਹ।
ਹਾਂ, ਠੀਕ ਆ, ਠੀਕ ਹੈ। ਇਹਦੇ ਟਾਇਰ ਵੀਰੇ ਕਿੱਦਾਂ, ਨਾਲ ਦੇ ਨੇ ਜਾਂ ਪਏ ਵੀ ਨੇ ਦੁਬਾਰੇ?
ਇਹਦੇ ਪਏ ਹੋਏ ਨੇ ਬਾਈ, ਨਵੇਂ ਪਏ ਹੋਏ ਨੇ, ਆਹ ਰੇਡੀਅਲ ਟਾਇਰ ਪਏ ਹੋਏ ਨੇ ਨਵੇਂ, ਪਿਛਲੇ ਮੁਰਲੇ ਵੀ ਨਵੇਂ ਪਏ ਹੋਏ ਨੇ, ਸਾਰੇ ਟਾਇਰ ਨਵੇਂ ਪਏ ਹੋਏ ਨੇ।
ਠੀਕ ਹੈ, ਟਾਇਰ ਰੇਡੀਅਲ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਇਹ ਆਪਾਂ ਇੱਕ ਲੱਖ ਜਾਣੀ ਪਚਾਨਵੇਂ ਕੁ ਹਜ਼ਾਰ ਡਿਮਾਂਡ ਕਰਦੇ ਆ ਜੀ।
ਠੀਕ ਹੈ ਵੀਰੇ।
ਹਾਂ ਬਾਈ,
ਤੇ ਇਹ ਆ ਗਿਆ ਜੀ ਫਾਰਮ ਟਰੈਕ ਹੈ ਜੀ, ਸੱਤ ਮਾਡਲ ਹੈ ਜੀ।
ਇਹ ਫਾਰਮ ਟਰੈਕ ਆ, ਇਹ ਦੋ ਹਜ਼ਾਰ ਸੱਤ ਮਾਡਲ ਆ ਬਾਈ ਜੀ।
ਹਾਂਜੀ
ਹਾਂਜੀ, ਇਹਦੇ ਦੇਖੋ ਤੁਸੀਂ ਜਿਵੇਂ ਇਹ ਟੀ ਟਵੰਟੀ ਵਾਲਾ ਹਿੱਸਾ ਬਾਈ, ਪੈਂਹਠ ਸੱਤਰ ਹਜ਼ਾਰ ਲੱਗ ਜਾਂਦਾ ਇਹਦੇ।
ਹਾਂਜੀ, ਠੀਕ ਹੈ ਵੀਰੇ।
ਇਹ ਹਿੱਸਾ ਬਦਲਿਆ ਹੈ, ਚੁੱਲ੍ਹਾ ਬਦਲਿਆ, ਪਾਵਰ ਸਟੀਅਰਿੰਗ ਕਰਾਇਆ ਹੋਇਆ ਬੰਦੇ ਨੇ, ਜਾਣੀ ਸ਼ੌਂਕ ਨਾਲ ਆਪ ਕਰਾਇਆ ਹੋਇਆ ਇਹ, ਜਾਣੀ ਆਏ ਨੇ ਬਾਈ ਦਸ ਕੁ, ਹਾਂ ਦਸ ਕੁ ਚ ਆਏ ਨੇ ਇਹ, ਆਹ ਸਟੀਕਰ ਸਟੂਕਰ ਲਵਾ ਕੇ ਐਡੀਡਾਸ ਦੇ ਆ, ਏ ਕੇ ਸੰਤਾਲੀ ਸਾਰਾ ਕੁਝ ਜਾਣੀ ਵਧੀਆ ਸੋਹਣਾ ਬਣਾਇਆ ਹੋਇਆ ਟਰੈਕਟਰ ਬਾਈ ਪੂਰਾ।
ਅੱਛਾ, ਇਹ ਪਾਵਰ ਸਟੀਅਰਿੰਗ ਆਪ ਕਰਾਇਆ ਜੀ? ਹਾਂ, ਸਕੀਨ ਸੀਗਾ ਕੋਈ ਬਾਈ। ਹਾਂ ਹਾਂ ਹਾਂ, ਵਾਹ ਜੀ ਵਾਹ। ਹੂੰ ਸੀਟ ਇਹ ਬੜੀ ਜ਼ਬਰਦਸਤ ਲਵਾਈ ਵੀ ਆ ਹੈ।
ਆਹ ਸੀਟ ਗੱਡੀ ਵਾਲੀ ਬਾਈ ਸੀਟ ਲਾਈ ਹੋਈ ਆ, ਰੇਸ ਰੂਸ ਪੈਰਾਂ ਵਾਲੀ ਲਾਈ ਹੋਈ ਆ, ਸਾਰਾ ਜਾਣੀ ਵਧੀਆ ਬਣਾਇਆ ਹੋਇਆ, ਪੂਰਾ ਸੋਹਣਾ ਬਣਾਇਆ ਹੋਇਆ ਟਰੈਕਟਰ ਬਾਈ, ਪੂਰਾ ਚੰਗਾ ਟਰੈਕਟਰ ਹੈ ਬਾਈ ਪੂਰਾ ਐਨ।
ਵਾਹ ਜੀ ਵਾਹ, ਪੂਰੇ ਸ਼ੌਕੀਨ ਮੁੰਡੇ ਖੁੰਡਿਆਂ ਨੇ ਸਾਂਭ ਕੇ ਰੱਖਿਆ ਜ਼ਿਮੀਂਦਾਰਾਂ ਨੇ। ਵਾਹ ਜੀ ਵਾਹ, ਬੈਠ ਕੇ ਵੀ ਬਾਈ ਪਤਾ ਲੱਗਦਾ ਸੀਟ ਤੇ ਕੋਈ ਕਿਸੇ ਚੀਜ਼ ਤੇ ਬੈਠਾ ਹੈ। ਵਾਹ ਜੀ ਵਾਹ।
ਇਹਦੀ ਆਪਾਂ ਡਿਮਾਂਡ ਕਰਦੇ ਹਾਂ ਜੀ ਦੋ ਲੱਖ ਪਚਾਸੀ ਕੁ ਹਜ਼ਾਰ, ਬਾਕੀ ਮਾਣ ਤਾਣ ਕਰ ਦਾਂਗੇ।
ਇਹਦੀ ਇਹਦੀ ਦੋ ਲੱਖ ਪਚਾਸੀ ਹਜ਼ਾਰ।
ਹਾਂ ਜੀ, ਪਾਵਰ ਸਟੀਅਰਿੰਗ ਹੋਇਆ ਪਿਆ ਅਗਲੇ ਨੂੰ, ਪੂਰੀਆਂ ਫੈਸਿਲਿਟੀਆਂ, ਇੰਜਣ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ,
ਇਹ ਵੀ ਪੰਜਾਬ ਨੰਬਰ ਹੀ ਆ ਜੀ, ਨੰਬਰ ਆਪਣੇ ਕੋਲ ਤਕਰੀਬਨ ਪੰਜਾਬ ਹੀ ਨੇ ਸਾਰੇ ਜੀ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ। ਤੇ ਇਹ ਆ ਗਿਆ ਜੀ ਮੈਸੀ ਹੈ ਜੀ।
ਹਾਂਜੀ, ਆਪਣੇ ਏਰੀਆ 'ਚ ਫਿਰ ਹਰਿਆਣਾ ਨੰਬਰ ਵਿਕਦਾ ਨਹੀਂ ਬਾਈ, ਪੰਜਾਬ ਹੀ ਵਿਕਦਾ। ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ, ਇਹ ਚੱਲਿਆ ਹੋਇਆ ਹੋਊਗਾ ਇੱਕੀ ਬਾਈ ਸੌ ਘੰਟੇ, ਜਾਣੀ ਨਾਲ ਦੇ ਹੀ ਟਾਇਰ ਆ, ਡੈਕ ਡੁੱਕ ਸਤਰੀ ਬੰਪਰ ਸਾਰਾ ਕੁਝ ਇਹਦੇ ਵੀ ਲੱਗਿਆ ਹੋਇਆ।
ਠੀਕ ਹੈ ਜੀ। ਹੂੰ ਕਾਰਤੂਸ, ਹਾਂ ਵਾਹ ਜੀ ਵਾਹ, ਬਾਕੀ ਕਾਰਤੂਸ ਆ, ਜੱਚਦਾ ਹੈ ਪੂਰਾ ਖੜਾ।
ਹਾਂਜੀ, ਕਾਰਤੂਸ ਲਿਖਾਇਆ ਹੋਇਆ ਤੇ ਪੂਰਾ ਸੋਹਣਾ, ਇਹ ਵੀ ਸ਼ੌਕੀਨ ਬੰਦੇ ਨੇ ਪੂਰਾ ਵਧੀਆ ਬਣਾਇਆ ਹੋਇਆ, ਕਿਤੋਂ ਨਹੀਂ ਖੁੱਲਿਆ ਖੱਲਿਆ ਬਾਈ, ਸਾਰਾ ਕੁਝ ਨਾਲ ਦਾ ਹੀ ਹੈ ਇਹਦਾ ਵੀ।
ਹਾਂ ਹੂੰ ਸਿੱਕੇ ਬੰਦ ਚੀਜ਼ ਆ।
ਬਾਕੀ ਮਗਰਾਟ ਛਾਤਰੀ ਡੈਕ ਸਾਰਾ ਕੁਝ ਲੱਗਿਆ, ਕੁਝ ਲਵਾਉਣ ਦੀ ਲੋੜ ਨਹੀਂ ਬੰਦੇ, ਟਾਇਰ ਟਾਇਰ ਜ਼ਰੂਰ ਹੈਗਾ ਬਾਈ।
ਹੂੰ ਹੂੰ ਹਾਂ
ਹਾਂ, ਇਹਦਾ ਆਪਾਂ ਸਾਢੇ ਚਾਰ ਲੱਖ ਡਿਮਾਂਡ ਕਰਦੇ ਆ ਜੀ, ਬਾਕੀ ਮੌਕੇ ਤੇ ਆਪਾਂ।
ਠੀਕ ਹੈ। ਇਹ ਕਿੰਨੇ ਘੰਟੇ ਚੱਲਿਆ ਵਾ ਹੋਊ?
ਇਹ ਚੱਲਿਆ ਹੋਇਆ ਹੈਗਾ ਵੀਰੇ ਤੇਈ ਚੌਵੀ ਸੌ ਘੰਟੇ, ਸਵਾ ਕੁ ਚਾਰ ਦਾ ਆਪਾਂ ਦੇ ਦਾਂਗੇ ਜਣੀ।
ਠੀਕ ਆ, ਠੀਕ ਆ, ਠੀਕ ਹੈ, ਬਿਲਕੁਲ ਸਿੱਕੇ ਬੰਦ ਹੈ।
ਹਾਂ ਜੀ ਹਾਂ, ਪੂਰਾ ਪੂਰਾ ਸੋਹਣਾ ਟਰੈਕਟਰ ਆ ਬਾਈ, ਸੱਠ ਹਾਰਸ ਪਾਵਰ ਦਾ ਟਰੈਕਟਰ ਆ, ਪੂਰਾ ਸੋਹਣਾ।
ਹੂੰ ਜੱਚਦਾ ਹੈ ਵੀਰੇ, ਘਰੇ ਖੜਾ, ਘਰ ਦੀ ਸ਼ਾਨ ਹੈ ਜਿੱਥੇ ਜਾਊ।
ਹਾਂ ਜੀ ਹਾਂ, ਮੈਸੀ ਟਰੈਕਟਰ ਤੈਨੂੰ ਪਤਾ ਪਹਿਲਾਂ ਤੋਂ ਹੀ ਮੈਸੀ, ਫੋਰਡ, ਸਵਰਾਜ, ਇਹ ਤਾਂ ਤਿੰਨੇ ਆਪਣੇ ਸ਼ੁਰੂ ਤੋਂ ਹੀ ਚੱਲਦੇ ਆਉਂਦੇ ਨੇ ਬਾਈ।
ਹਾਂ ਹੂੰ ਇਹ ਆ ਗਿਆ ਜੀ ਮਹਿੰਦਰਾ ਹੈ ਜੀ, ਅਰਜਨ ਨੋਵੋ।
ਇਹ ਅਰਜਨ ਨੋਵੋ, ਹਾਂ ਜੀ, ਮਹਿੰਦਰਾ ਸਤਾਰਾਂ ਮਾਡਲ ਆ ਬਾਈ, ਇਹ ਸਤਾ ਸਤਵੰਜਾ ਐਚ ਪੀ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ। ਅੱਛਾ ਜੀ,
ਹਾਂ, ਨਾਲ ਦੀ ਇਹਦੇ ਵੀ ਟਾਇਰ ਚਾਰੇ ਨਾਲ ਦੀ ਆ ਬਾਈ, ਅੱਧੇ ਕੁ ਟਾਇਰ ਹੋਣਗੇ ਨਾਲ ਦੇ ਹੀ ਆ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ।
ਠੀਕ ਹੈ,
ਇਹ ਵੀ ਚੰਗਾ ਪੂਰਾ ਟਰੈਕਟਰ ਬਾਈ, ਕਿਤੋਂ ਵੀ ਨਹੀਂ ਹਜੇ ਚਾਬੀ ਚੁੱਬੀ ਲੱਗੀ।
ਠੀਕ ਹੈ ਜੀ,
ਇਹ ਆਪਾਂ ਜਾਣੀ ਪੰਜ ਲੱਖ ਪਝੱਤਰ ਹਜ਼ਾਰ ਦਾ ਕਹਿੰਦੇ ਆ, ਬਾਕੀ ਮੌਕੇ ਤੇ ਕਰ ਦਾਂਗੇ ਬਾਈ।
ਠੀਕ ਹੈ। ਹੂੰ ਮਾਨਤਾਨ ਹੋ ਜਾਣਾ ਇਹਦਾ।
ਹੋ ਜਾਏਗਾ ਜੀ, ਹੋ ਜਾਏਗਾ।
ਹਾਂ ਚਲੋ ਬਹੁਤ ਵਧੀਆ ਵੀਰੇ, ਕਿਉਂਕਿ ਜ਼ਿਮੀਂਦਾਰਾਂ ਦਾ ਮੂਹਰੇ ਸੀਜ਼ਨ ਆ ਰਿਹਾ ਏ, ਆਹੀ ਟਾਈਮ ਆ ਹੈ ਨਾ ਬਾਈ, ਉਹਨੀ ਕੋਈ ਗੇੜੇ ਮਾਰਨ ਟਾਈਮ ਖਰਾਬ ਹੋਵੇ, ਵੀਡੀਓ ਤੇ ਸਾਰਾ ਪਤਾ ਲੱਗ ਜੇ, ਆਪਾਂ ਸਾਰੀ ਜਾਣਕਾਰੀ ਬਿਲਕੁਲ।
ਹਾਂਜੀ ਬਾਈ, ਹਾਂ ਬਿਲਕੁਲ ਬਿਲਕੁਲ, ਜਿਹੜਾ ਆਪਾਂ ਤੋਂ ਲੈ ਜਾਂਦਾ ਬਾਈ, ਜਾਣੀ ਆਪਾਂ ਨੂੰ ਲਾਂਭਾ ਨਹੀਂ ਕੋਈ ਆਊਗਾ ਬਾਈ, ਲਾਂਭਾ ਨਹੀਂ ਆਪਾਂ ਨੂੰ ਆਉਂਦਾ।
ਹਾਂ
ਜੇ ਕੁਝ ਹੋਣ ਵਾਲਾ ਵੀ ਹੁੰਦਾ ਸੀ ਅਗਲਾ ਪਹਿਲਾਂ ਹੀ ਕਰਾ ਦਿੰਦੇ ਆ ਬਾਈ, ਫਿਰ ਵੀ ਬਾਅਦ ਚ ਵੀ ਕਰਾਉਣਾ ਹੀ ਪੈਂਦਾ, ਫਿਰ ਕੀ ਫਾਇਦਾ ਹਨਾ ਉਹਦੇ ਨਾਲ।
ਨਾ ਠੀਕ ਹੈ ਵੀਰੇ। ਹੂੰ ਹੂੰ ਹੂੰ
ਜੇ ਕੋਈ ਘਾਟ ਵਾਧ ਹੁੰਦੀ ਆਪਾਂ ਕਰਵਾ ਦਈਦੀ ਆ, ਜਾਣੀ ਲਾਂਭੇ ਵਾਲਾ ਕੰਮ ਨਹੀਂ ਕਰਦੇ ਬਾਈ, ਸਾਫ ਔਰ ਆਪਣਾ ਸਾਫ ਸੁਥਰਾ ਕੰਮ ਆ।
ਨਾ ਠੀਕ ਹੈ ਵੀਰੇ, ਤਾਂ ਹੀ ਵੀਰੇ ਨਾਮ ਵੀ ਆ ਫਿਰ। ਹਾਂ
ਹੁਣ ਆਪਾਂ ਨੂੰ ਸੱਤ ਅੱਠ ਸਾਲ ਹੋਇਆ ਜਿਵੇਂ, ਵਧੀਆ ਨਾਮ, ਵਾਹਿਗੁਰੂ ਦੀ ਬਹੁਤ ਕਿਰਪਾ ਵੀਰੇ, ਬਹੁਤ ਮਿਹਰ ਆ ਬਾਬੇ ਦੀ।
ਹਾਂ ਹਾਂ ਉਹੀ ਆ, ਨਾਮ ਵੀ ਆ, ਇਲਾਕੇ 'ਚ ਵੀ ਪਤਾ ਹੈ ਵੀ ਬਾਈ ਸੱਤੇ ਉਹ ਨਹੀਂ ਹੈਗੇ ਨੇ, ਹੈ ਨਾ।
ਹਾਂ ਜੀ ਬਿਲਕੁਲ ਬਾਈ ਬਿਲਕੁਲ, ਬਹੁਤ ਦੂਰੋਂ ਦੂਰੋਂ ਬਾਈ ਆਉਂਦੇ ਆ ਵੀਰੇ।
ਹਾਂ
ਇਹ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ ਜੀ, ਇਹ ਵੀ ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ ਜੀ, ਮੋਹਾਲੀ ਨੰਬਰ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਇਹਦੇ ਵੀ ਹਜੇ ਪੰਪ ਪੰਪ ਸਾਰਾ ਸੀਲਡ ਆ ਬਾਈ, ਪਿਛਲੇ ਟਾਇਰ ਨੱਬੇ ਪੈਸੇ ਨੇ, ਮੁਰਲੇ ਨਾਲ ਦੀ ਆ, ਮੁਰਲੇ ਨਵੇਂ ਪਾਏ ਆਪਾਂ ਨੇ ਨਾਲ ਦੇ ਟਾਇਰ ਤਾਰ ਕੇ, ਜਾਣੀ ਸੋਹਣਾ ਟਰੈਕਟਰ ਪੂਰਾ ਬਾਈ ਇਹ ਵੀ।
ਅੱਛਾ ਜੀ, ਹਾਂ ਠੀਕ ਹੈ ਜੀ। ਵਾਹ ਜੀ ਵਾਹ।
ਇਹਨਾਂ ਦੀ ਮਾਰਕੀਟ ਤੈਨੂੰ ਪਤਾ ਸਵਰਾਜ ਦੀ ਫੁੱਲ ਆ ਹਨਾ।
ਹਾਂ ਇਹ ਤਾਂ ਬਾਈ ਸਿੱਕੇ ਬੰਦ ਚੀਜ਼ ਆ ਉਸ ਨੂੰ।
ਇਹ ਆਪਾਂ ਚਾਰ ਲੱਖ ਪਝੱਤਰ ਹਜ਼ਾਰ ਦਾ ਕਹਿੰਦੇ, ਸਾਢੇ ਕੁ ਚਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਸੋ ਸਰੋਤਿਓ ਜਰੂਰ ਇੱਕ ਵਾਰ ਆ ਕੇ ਦੇਖਿਓ, ਰੂਹ ਖੁਸ਼ ਹੋ ਜਾਣੀ ਆ, ਖਾਲੀ ਨਹੀਂ ਮੁੜਦੇ ਇੱਥੇ ਜੇ ਆ ਗਏ।
ਬਿਲ ਬਿਲਕੁਲ।
ਇੱਧਰ ਖੜਾ ਏ ਝੋਟਾ।
ਇਹ ਹੈਗਾ ਜੀ ਚੁਰੰਜਾ ਜ਼ੀਰੋ ਪੰਜ, ਇਹ ਉੱਨੀ ਮਾਡਲ ਆ ਬਾਈ।
ਹਾਂਜੀ ਠੀਕ ਹੈ ਵੀਰੇ।
ਇਹ ਵੀ ਦੇਖ ਲਾ ਤੂੰ ਟਰੈਕਟਰ ਪੂਰਾ ਨਵਾਂ, ਮੁਰਲੇ ਵੱਡੇ ਟਾਇਰ ਪਾਏ ਤੀ, ਨਵੇਂ ਤਾਰ ਕੇ ਰੱਖ ਲਏ ਤੀ।
ਹਾਂ ਉਹ
ਇਹ ਉੱਨੀ ਦੇ ਮਾਰਕੇ ਵਾਲੇ ਜਾਨੀ ਸਾਨੂੰ ਅਗਲਿਆਂ ਨੇ ਵੱਡੇ ਫੇਰ ਤਾਰ ਲਏ, ਨਵੇਂ ਨਾਲ ਦੇ ਪਾ ਕੇ ਦਿੱਤੇ ਇਹਦੇ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ,
ਹਾਂ, ਪਿਛਲੇ ਵੀ ਨਾਲ ਦੇ ਟਰੈਕਟਰ ਟਾਇਰ ਆ, ਪਚਾਸੀ ਕੁ ਪੈਸੇ ਹੈਗੇ ਆ।
ਠੀਕ ਹੈ। ਵਾਹ ਜੀ ਵਾਹ, ਤਾਂ ਨਵੇਂ ਪਏ ਨੇ ਬਿਲਕੁਲ।
ਟਰੈਕਟਰ ਪੂਰਾ, ਹਾਂ ਪੂਰਾ ਪੂਰਾ ਨਵਾਂ ਟਰੈਕਟਰ ਆ ਬਾਈ ਇਹ,
ਹਾਂ ਬਿਲਕੁਲ ਓਕੇ ਰਿਪੋਰਟ ਹੈ, ਹੈ ਨਾ।
ਪੂਰਾ ਸੋਹਣਾ ਟਰੈਕਟਰ ਆ ਬਾਈ ਪੂਰਾ।
ਹੂੰ
ਹਿੱਸਾ ਹੁੱਸਾ ਖੁੱਲਦੇ ਵਾਲਾ, ਸਟੀਅਰਿੰਗ ਐਡਜਸਟੇਬਲ ਆ ਵੀਰੇ, ਉੱਚਾ ਨੀਵਾਂ, ਜਾਣੀ ਟੌਪ ਮਾਡਲ ਆ, ਲਿਫਟ ਬਟਨਾਂ ਬੁਟਨਾਂ ਤੋਂ ਸਾਰੀ।
ਹਾਂ, ਠੀਕ ਹੈ। ਕਿੰਨੇ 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 ਮਾਡਲ ਆ ਇਹ?
ਇਹ ਮਾਡਲ ਉੱਨੀ ਆ ਬਾਈ।
ਉੱਨੀ। ਠੀਕ ਹੈ, ਠੀਕ ਹੈ।
ਹਾਂ, ਸੋਹਣਾ ਟਰੈਕਟਰ ਆ ਪੂਰਾ ਬਾਈ।
ਬਿਲਕੁਲ ਸਾਫ ਸੁਥਰਾ ਟਰੈਕਟਰ ਆ ਬਾਈ।
ਹਾਂਜੀ ਹਾਂਜੀ, ਇਹ ਆਪਾਂ ਸੱਤ ਲੱਖ ਦਾ ਕਹਿੰਦੇ ਆ ਬਾਈ।
ਤੇ ਸੱਤ ਲੱਖ ਦਾ।
ਹਾਂਜੀ ਹਾਂਜੀ, ਸੱਤ ਲੱਖ ਦਾ। ਇਹ ਟਰਾਲੀਆਂ ਨਾਲ ਬਾਅਦ ਚ ਦਿਖਾ ਦਈਏ ਕਿ ਪਹਿਲਾਂ ਦਿਖਾ ਦਈਏ, ਨਾਲ ਹੀ ਦਿਖਾ ਦਈਏ?
ਹਾਂ, ਦਿਖਾ ਦਿਓ, ਕੋਈ ਗੱਲ ਨਹੀਂ, ਨਾਲ ਆਪਾਂ ਸਾਰਾ।
ਚੱਲ।
ਹਾਂ, ਕੋਈ ਚੱਕਰ ਨਹੀਂ।
ਹਾਂਜੀ, ਇਹ ਸੋਲਾਂ ਸੱਤ ਟਰਾਲੀਆਂ ਨੇ, ਆਪਾਂ ਆਪ ਤਿਆਰ ਕਰਾਉਂਦੇ ਆ ਬਾਈ।
ਅੱਛਾ, ਇਹ ਵੀਰੇ ਟਰਾਲੀਆਂ ਦਾ ਕਿੱਦਾਂ? ਟਰੈਕਟਰਾਂ ਦਾ ਤਾਂ ਦੇਖਿਆ ਇਹ ਬਹੁਤ ਵੀਰ ਟਰੈਕਟਰ ਹੈਨਾ ਕਰਦੇ ਨੇ ਕਾਰੋਬਾਰ, ਜਿੱਥੇ ਵੀ ਦੇਖਦੇ ਆ।
ਟਰਾਲੀਆਂ ਦਾ ਬਾਈ ਇਦਾਂ, ਟਰਾਲੀਆਂ ਦਾ ਯਾਰ ਸਾਡੇ ਉਰੇ ਟਰਾਲੀਆਂ ਬਣਾਉਂਦੇ ਦਿੱਤੂਪੁਰ ਮਠਾੜੂ ਵਾਲੇ ਵੀਰੇ।
ਹਾਂਜੀ ਹਾਂਜੀ।
ਜੇ ਹੁਣ ਉਹਨਾਂ ਕੋਲ ਬੰਦਾ ਆਉਂਦਾ, ਜਾਣੀ ਕਿ ਟਰਾਲੀਆਂ ਬਣਾਉਂਦੇ ਆ ਬਹੁਤ ਵਧੀਆ, ਚੱਲ ਲਾ ਲਓ ਹਨਾ ਵੀਰੇ, ਉਹਨਾਂ ਕੋਲ ਟਾਈਮ ਨਹੀਂ, ਜਿਵੇਂ ਸਾਲ ਦੀ ਬੁਕਿੰਗ ਆ, ਫਿਰ ਮੁੰਡੇ ਗਰੁੱਪ ਵਾਲੇ ਆ ਜਾਂ ਕੋਈ ਵੀਰੇ ਜਿਵੇਂ ਹੁਣ ਤਾਰਾ ਉੱਥੇ ਵਾਲੇ ਆ, ਆਪਣੇ ਬਿਲਗੇ ਵਾਲੇ ਆ, ਕੋਈ ਵੀ, ਜਾਣੀ ਸਾਲ ਤੋਂ ਪਹਿਲਾਂ ਵੇਟਿੰਗ ਹੀ ਆ ਸਾਰਿਆਂ ਕੋਲ ਤਕਰੀਬਨ।
ਹਾਂ ਹਾਂ। ਹੂੰ। ਹਾਂਜੀ ਹਾਂਜੀ। ਹੂੰ।
ਫਿਰ ਸਾਨੂੰ ਉਰੇ ਕਹਿੰਦੇ ਬਹੁਤ ਸੀ ਬੰਦੇ, ਕਹਿੰਦੇ ਤੁਸੀਂ ਯਾਰ ਆਪ ਤਿਆਰ ਕਰਵਾ ਕੇ ਜਾਂ ਉਰੇ ਰੱਖੋ ਤੁਸੀਂ, ਸਾਨੂੰ ਲੋੜ ਹੁੰਦੀ ਆ ਮੌਕੇ ਤੇ ਜਿਹੜੀ ਮਿਲ ਜੇ।
ਅੱਛਾ। ਹੂੰ।
ਤਾਂ ਕਰਕੇ ਹੁਣ ਆਪਾਂ ਇਹ ਬਣਵਾ ਕੇ ਖੜਾਈਆਂ ਹੋਈਆਂ ਬਾਈ।
ਠੀਕ ਹੈ। ਇਹ ਕਿੱਥੋਂ ਤਿਆਰ ਕਰਵਾਉਂਦੇ ਆ ਵੀਰੇ ਆਪਾਂ?
ਇਹ ਭਵਾਨੀਗੜ੍ਹ ਤੋਂ ਕਰਾ ਲੈਂਦੇ ਆ ਬਾਈ, ਉਰੇ ਵੀ ਜਿਵੇਂ ਦਿੱਤੂਪੁਰ ਵੀ ਸਾਈ ਦਿੱਤੀ ਹੋਈ ਅਸੀਂ, ਔਰ ਨੂਰ ਮਹਿਲ ਵੀ ਦਿੱਤੀ ਹੋਈ ਆ, ਇਦਾਂ ਸਾਈਆਂ।
ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਤਿਆਰ ਕਰਵਾ ਕੇ ਰੱਖਦੇ ਹੋ ਜਿੱਥੇ ਵੀ?
ਹਾਂ, ਅਸੀਂ ਪਹਿਲਾਂ ਹੀ ਸਾਈਆਂ ਦਿੱਤੀਆਂ ਨੇ, ਜਿਹੜਾ ਕੋਈ ਦੋ ਤਿੰਨ ਸਾਡੀ ਸਾਈ।
ਹਾਂ, ਸਾਈਆਂ ਦਿੱਤੀਆਂ ਵੀ ਹੁੰਦੀਆਂ ਨੇ। ਤੇ ਕਿਹੜਾ ਚਾਦਰ ਚੁੱਦਰ ਲੋਹਾ ਕਿਹੜਾ ਸੇਲ ਦਾ ਲੱਗਿਆ ਸਾਰਾ?
ਇਹ ਦੇਖ ਵੀਰੇ, ਸੇਲ ਦਾ ਮਾਲ ਲੱਗਿਆ ਹੋਇਆ ਇਹਨੂੰ, ਇਹ ਬੱਤੇ ਹੋ ਗਏ, ਇਹ ਹੋ ਗਏ।
ਆ ਸੇਲ, ਵਾਹ ਜੀ ਵਾਹ।
ਹਾਂ, ਚਾਸੀ ਐਮ ਸੀ ਦੀ ਆ, ਰੇਲ ਦਾ ਹਿੱਸਾ ਆ, ਟਾਇਰ ਟੱਪਾ, ਦਸ ਨਟ ਵਾਲੀਆਂ ਹੱਬਾਂ, ਜਾਣੀ ਪੂਰੀਆਂ ਵਧੀਆ ਟਰਾਲੀਆਂ ਨੇ ਬਾਈ ਪੂਰੀਆਂ ਇਹ।
ਹਾਂ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਜਾਣੀ ਕਿ ਸਵਾ ਕੁ ਤਿੰਨ ਲੱਖ ਆਪਾਂ ਡਿਮਾਂਡ ਕਰਦੇ ਆ ਇਹਨਾਂ ਦੀ, ਬਾਕੀ ਮੌਕੇ ਤੇ ਕਰਨਾ।
ਤੇ ਠੀਕ ਹੈ ਜੀ, ਮੌਕੇ ਤੇ ਹੋ ਜਾਂਦਾ ਮਾਣ ਤਾਨ।
ਹਾਂ, ਟਾਇਰ ਟੂਰ ਸਾਰਾ ਕੁਝ ਓਕੇ ਆ, ਬਿੱਡ ਬੁੱਡ ਜਾਲੀ ਓਕੇ ਰਿਪੋਰਟ ਆਵੇ, ਆਪਣੀ ਗਾਰੰਟੀ ਹੋਊਗੀ, ਜਿੰਨੇ ਵਜਨ ਦੀ ਦੇ ਦਾਂਗੇ ਅਗਲੇ ਨੂੰ, ਜੇ ਕੁਝ ਵੀ ਟੁੱਟ ਭੁੱਜ ਆਪਣੀ ਆ।
ਠੀਕ ਆ, ਓਕੇ, ਬਿਲਕੁਲ ਐਮ ਆਰ ਐਫ ਦੇ ਟਾਇਰ ਨੇ। ਹੂੰ। ਹਾਂ,
ਇਹ ਚੌਦਾਂ ਸੱਤ ਆ ਵੀਰੇ, ਡਬਲ ਜੈਕ ਵਾਲੀ।
ਠੀਕ ਹੈ ਜੀ।
ਇਹਦੇ ਵੀ ਆਈ ਆ ਮਾਲ ਮੂਲ, ਟਾਟਾ ਸੇਲ ਦਾ ਹਰਾ, ਬੱਤੇ ਹੋ ਗਏ, ਸਾਈਡਾਂ ਵਾਲੇ ਹੋ ਗਏ, ਦਸ ਗਏ, ਇਹਦੀ ਚਾਦਰ ਆ, ਇਹ ਵੀ ਪੂਰੀ ਹੈਵੀ ਚ ਆ, ਡਬਲ ਜੈਕ ਆ।
ਹਾਂ ਹਾਂ ਹਾਂ। ਵਾਹ ਜੀ ਵਾਹ।
ਹਾਂਜੀ, ਇਹ ਦੋ ਲੱਖ ਪਚੱਤਰ ਹਜ਼ਾਰ ਕਹਿੰਦੇ ਆਪਾਂ ਵੀਰੇ।
ਆਏ ਆ, ਕਿਸੇ ਨੂੰ ਵੇਟ ਕਰਨ ਦੀ ਜ਼ਰੂਰਤ ਨਹੀਂ।
ਨਾ ਨਾ, ਆਪਾਂ ਨੂੰ ਤਾਂ ਕਹੇ ਜੇ ਕਿਸੇ ਨੇ ਕਰਵਾਉਣਾ ਵੀ ਆ, ਕੋਈ ਚੀਜ਼ ਚੇਂਜ ਕਰਾਉਣੀ, ਮੈਨੂੰ ਆਹ ਚਾਹੀਦਾ, ਉਹ ਵੀ ਆਪਾਂ ਚਾਰ ਪੰਜ ਦਿਨ ਚ ਟਰਾਲੀ ਦੇ ਦਾਂਗੇ ਵੀਰੇ, ਜੇ ਕੋਈ ਕੁਛ ਕਹਿੰਦਾ।
ਹਾਂ, ਆਪਣਾ ਆਵੇ, ਆਪਣਾ ਸੈਟਿੰਗ ਕਰਕੇ ਲੈ ਜੇ। ਹੂੰ। ਠੀਕ ਹੈ, ਤਸੱਲੀ ਨਾਲ ਤੁਸੀਂ ਆਪਣੀ ਨਾਲ ਤਿਆਰ ਕਰਵਾਈਆਂ ਵੀਆਂ ਨੇ।
ਹਾਂ ਹਾਂ ਜੀ ਹਾਂ, ਉਹ ਵੀ ਕਰਵਾ ਕੇ ਦੇ ਦਾਂਗੇ। ਹਾਂ, ਜੇ ਕੋਈ ਚੀਜ਼ ਹੋਰ ਵੀ ਐਡ ਕਰਾਉਣੀ ਹੈ ਕਿਸੇ ਨੇ, ਅਗਲਾ ਕਹਿੰਦਾ ਮੈਨੂੰ ਇਹ ਨਹੀਂ ਯਾਰ, ਇਹ ਚ ਮੈਨੂੰ ਆਹ ਚੀਜ਼ ਵੀ ਚਾਹੀਦੀ, ਉਹ ਵੀ ਚਾਰ ਪੰਜ ਦਿਨ ਚ ਆਪਾਂ ਕਰਾ ਕੇ ਦੇ ਦਾਂਗੇ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਟਰੈਕਟਰ ਜੇ ਕਿਸੇ ਨੇ ਤਿਆਰ ਕਰਾਉਣ ਨੂੰ ਲੈਣਾ ਬਈ, ਹਾਂ, ਕੰਮ ਕੁੰਮ ਵਧੀਆ ਹੋਇਆ ਪਿਆ ਇਹਦਾ ਵੀ, ਟਰੈਕਟਰ ਚੰਗਾ।
ਫੋਰਡ ਸੱਤੀ ਸੌ। ਇਹ ਇਹ ਕਿੰਨੇ ਮਾਡਲ ਆ ਵੀਰੇ?
ਇਹ ਮਾਡਲ ਹੋਊਗਾ ਤਿਰਾਸੀ ਕਾ, ਇਹ ਜਾਣੀ ਆਪਾਂ ਦੇ ਦਾਂਗੇ ਪਚਾਨਵੇਂ ਕੁ ਹਜ਼ਾਰ ਦਾ ਦੇ ਦਾਂਗੇ।
ਅੱਛਾ। ਹੂੰ।
ਇੰਜਣ ਉਂਜਣ ਦਾ ਕੰਮ ਕੁੰਮ ਬਹੁਤ ਹੋਇਆ ਪਿਆ, ਜਿਵੇਂ ਕੋਈ ਤਰਾ ਤਿਆਰ ਕਰਾਉਣ ਵਾਲਾ ਲੈ ਜਾਂਦਾ, ਪਚਾਨਵੇਂ ਕੁ ਹਜ਼ਾਰ ਦਾ ਦੇ ਦਾਂਗੇ ਆਪਾਂ ਬਾਈ।
ਠੀਕ ਹੈ। ਹਾਂ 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 ਹਾਂ। ਠੀਕ ਆ। ਇੱਕ ਨਾ ਸੱਤੇ ਬਾਈ, ਜੇ ਕਿਸੇ ਦਾ ਨਾ ਟਰੈਕਟਰ ਜਿਵੇਂ ਕਿ ਪੁਰਾਣੇ ਬਜ਼ੁਰਗਾਂ ਨੇ ਲੱਤੇ ਹੋਏ ਸੀਗੇ, ਜੇ ਉਹ ਲੱਭਣਾ ਹੋਵੇ ਉਹ ਕਿੱਦਾਂ ਪਤਾ ਲੱਗੂਗਾ?
ਹਾਂਜੀ ਹਾਂਜੀ
ਵੀਡੀਓ ਵੀਡੀਓ ਪਾ ਕੇ ਕਿਵੇਂ? ਬਹੁਤ ਵੀਰ ਕਹਿ ਰਹੇ ਨੇ ਯਾਰ ਸਾਡਾ ਟਰੈਕਟਰ ਸੀਗਾ ਬਜ਼ੁਰਗਾਂ ਦਾ, ਉਹਦਾ ਪਤਾ ਕਰਨਾ ਹੈ ਬਈ ਅਸੀਂ ਉਹ ਰੱਖਣਾ ਹੈ, ਹਨਾ?
ਹਾਂਜੀ, ਇਹ ਗੱਲ ਹੈਗੀ ਆ। ਸਾਤੋਂ ਵੀ ਲੈਂਦੇ ਆ ਬਾਈ, ਸਾਤੋਂ ਵੀ ਲੈਂਦੇ ਆ। ਹੁਣ ਮੈਂ ਦਿੱਤਾ ਟਰੈਕਟਰ ਉਰੇ ਆਪਣੇ ਚੌਂਦੇ ਹੀ ਦਿੱਤਾ ਬਾਈਆਂ ਨੂੰ, ਉਹਨਾਂ ਦਾ ਫਾਰਮ ਟਰੈਕ ਤੀ ਸਤਾਨਵੇਂ ਮਾਡਲ, ਵਾਪਸ ਲਿਆ ਕੇ ਦਿੱਤਾ।
ਹਾਂ, ਠੀਕ ਹੈ। ਅੱਛਾ।
ਪਹਿਲਾਂ ਸੀ ਇੱਕ ਸੱਠ ਡੀਲੈਕਸ ਤੀ।
ਹਾਂ। ਹੂੰ।
ਕਈ ਵਾਰੀ ਬਸ ਐਂ ਮਿਲ ਜਾਂਦਾ ਜਿਹੜਾ ਗੌਰ ਕਰਦਾ ਜਾਣੀ ਗਾਹਾਂ ਤੋਂ ਗਾਹਾਂ, ਤਾਂ ਆਪਾਂ ਨੂੰ ਦੱਸ ਸਕਦਾ ਆ ਵੀ ਆਹ ਨਾਮ ਤੇ ਆਹ ਟਰੈਕਟਰ।
ਜੇ ਜੇ ਕਿਸੇ ਨੂੰ ਇਦਾਂ ਦੀ ਵੀ ਕੋਈ ਉਹ ਆ ਤਾਂ ਉਹ ਵੀ ਤੁਹਾਡੇ ਨਾਲ ਗੱਲ ਕਰ ਸਕਦਾ। ਹਾਂ, ਤੁਸੀਂ ਉਹਦੀ ਕੋਸ਼ਿਸ਼ ਪੂਰੀ ਕਰੇਂਗੇ ਹੋ।
ਹਾਂ, ਤਾਂ ਆਪਾਂ ਕੁਛ ਬਿਲਕੁਲ ਬਿਲਕੁਲ ਬਾਈ, ਤਾਂ ਅਸੀਂ ਦੇ ਸਕਦੇ ਆ ਲੱਭ ਕੇ, ਤੇ ਇਹ ਆਪਾਂ ਦੇਤਾ ਆ।
ਹਾਂਜੀ ਹਾਂਜੀ। ਹਾਂ ਜੀ ਹਾਂ, ਉਹੀ ਆ ਨਾ, ਬਹੁਤ ਰੀਝਾਂ ਹੁੰਦੀਆਂ ਨੇ ਬਜ਼ੁਰਗਾਂ ਦੀਆਂ।
ਹਾਂਜੀ ਹਾਂਜੀ, ਇਹ ਟਰੈਕਟਰ ਬਾਈ ਦੇਤਾ ਆ ਆਪਾਂ।
ਅੱਛਾ ਜੀ, ਚੁਰੰਜਾ ਦਸ, ਠੀਕ ਆ ਬਾਈ।
ਹਾਂ, ਚੁਰੰਜਾ ਦਸ ਆ ਕਿਸੇ ਆਪਣੇ ਬਾਈ ਨੂੰ। ਹਾਂ ਜੀ ਹਾਂ ਜੀ। ਇਹ ਟਰੈਕਟਰ ਹੈਗਾ ਦੋ ਹਜ਼ਾਰ ਪੰਜ ਮਾਡਲ ਬਾਈ।
ਇਹ ਇਹ ਮੈਂ ਕਹਿ ਰਿਹਾ ਸੀ ਬਾਈ, ਇਹ ਮੈਂ ਦੇਖ ਕੇ ਆਇਆ ਸੀ ਅਮਨ, ਕਿਹੜਾ ਅਮਰ।
ਹਾਂ, ਅਮਰ ਜੀ, ਅਮਰੇ ਲੁਧਿਆਣੇ ਬਣਦੇ ਤੀ ਬਾਈ।
ਅੱਛਾ ਜੀ,
ਹਾਂ, ਦੋ ਹਜ਼ਾਰ ਇਹ ਪੰਜ ਮਾਡਲ ਆ।
ਦੋ ਹਜ਼ਾਰ ਪੰਜ ਮਾਡਲ।
ਹਾਂ ਜੀ ਹਾਂ ਜੀ ਹਾਂ। ਟਰੈਕਟਰ ਬਹੁਤ ਵਧੀਆ ਚਲਾਵੇ ਚਲੂਵੇ, ਜਿਵੇਂ ਖਰਚਾ ਖੁਰਚਾ ਨਹੀਂ ਹੈਗਾ ਬਾਈ, ਕਮਾਣੀਆਂ ਲੱਗੀਆਂ ਹੋਈਆਂ ਨੇ, ਹਲੋਲਾ ਹਲਾਲਾ ਨਹੀਂ ਪੈਂਦਾ, ਬਹੁਤ ਵਧੀਆ ਚਲਾਈ ਹੈ ਇਹਦੀ ਬਾਈ।
ਉਹੀ ਆ, ਨਹੀਂ ਬਹੁਤ ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ ਬਾਈ। ਹਾਂ ਹਾਂ ਹਾਂ। ਇਹ ਕਿੱਥੋਂ ਮਿਲ ਗਿਆ ਬਾਈ ਇਹ ਵੀ ਤੁਸੀਂ?
ਇਹ ਵੀ ਬਸ ਇੱਧਰ ਬਸੀ ਕੰਨੀ ਲੈ ਕੇ ਆਂਦਾ ਬਾਈ, ਉਹਨਾਂ ਨੇ ਨਵਾਂ ਹੀ ਲਿਆ ਹੋਇਆ ਸੀ।
ਠੀਕ ਹੈ ਠੀਕ ਹੈ ਠੀਕ ਹੈ,
ਹਾਂ, ਇਹ ਆਪਾਂ ਲੱਖ ਰੁਪਏ ਦਾ ਦੇ ਦਾਂਗੇ ਬਾਈ।
ਲੱਖ ਰੁਪਏ ਦਾ।
ਹਾਂ ਜੀ ਹਾਂ ਜੀ ਹਾਂਜੀ, ਪੂਰਾ ਵਧੀਆ।
ਠੀਕ ਹੈ ਵੀਰੇ, ਬਹੁਤ ਵਧੀਆ, ਘਰੇ ਖੜਾ ਹੂੰ ਵੀ ਸੋਹਣਾ ਲੱਗੂ।
ਹਾਂ ਜੀ, ਸੋਹਣਾ ਲੱਗਦਾ ਛੋਟਾ ਕਿਸੇ ਨੇ।
ਹਾਂ ਹਾਂ
ਕਈ ਵਾਰੀ ਕਈਆਂ ਦੇ ਨਾ ਪੁਲ ਤੰਗ ਨੇ, ਨਹਿਰਾਂ ਤੇ ਦੀ ਬੜਾ ਲੰਘਦਾ ਨਹੀਂ, ਅਗਲਾ ਕਹਿੰਦਾ ਛੋਟਾ ਲੈ ਲਓ, ਨੀਰੇ ਨੂਰੇ ਨੂੰ ਘੁੰਮ ਕੇ ਆਉਣਾ ਪੈਂਦਾ ਉਹ ਚੀਜ਼ ਆ।
ਹਾਂ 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 ਹੂੰ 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 ਸਹੀ ਗੱਲ ਆ। ਹਾਂਜੀ,
ਇਹ ਹੈਗਾ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਜੀ, ਸੁਪਰ ਸੁਪਰ ਮੈਕਸ।
ਦੋ ਹਜ਼ਾਰ ਬਾਰਾਂ, ਠੀਕ ਹੈ ਜੀ,
ਹਾਂ ਜੀ, ਬਾਕੀ ਟਾਇਰ ਟੱਪਾ ਤੁਹਾਡੇ ਸਾਹਮਣੇ ਆ, ਟਰੈਕਟਰ ਚੰਗਾ ਪੂਰਾ।
ਓਕੇ ਜੀ, ਠੀਕ ਹੈ।
ਹਾਂਜੀ ਹਾਂਜੀ, ਦੇਖ ਲੈ ਬਾਈ, ਦਿਖਾ ਦੇ ਘੁੰਮ ਕੇ ਨਾ, ਪੂਰੀ ਤਸੱਲੀ ਵਾਲਾ।
ਲੈ ਵੀ
ਇਹ ਵੀ ਪੰਜਾਬ ਨੰਬਰ ਆ, ਡੈਕ ਡੁੱਕ ਲੱਗਾ ਹੋਇਆ ਬਾਈ, ਛਤਰੀ, ਬੰਪਰ, ਲਾਈਟਾਂ, ਸਾਰਾ ਕੁਝ ਓਕੇ ਆ।
ਓਕੇ ਰਿਪੋਰਟ ਆ ਬਿਲਕੁਲ, ਕੁਛ ਕਰਨ ਦੀ ਲੋੜ ਨਹੀਂ। ਹੋਰ ਜੀ ਵੀਰ ਜੀ, ਐਨ ਵਧੀਆ ਜੀ।
ਹਾਂ ਜੀ ਹਾਂ ਜੀ ਹਾਂ, ਪੂਰਾ ਚੰਗਾ ਟਰੈਕਟਰ ਆ।
ਮੈਂ ਟਿਵਾਣਾ ਸਾਹਿਬ ਹੁਣ ਓਕੇ ਕਰ ਦਿੰਦੀ ਰਿਪੋਰਟ।
ਹਾਂ ਜੀ ਹਾਂ, ਪੂਰਾ ਵਧੀਆ ਟਰੈਕਟਰ ਆ ਬਾਈ।
ਹਾਂ, ਤੇ ਘਰੇ ਜਾ ਕੇ ਬਸ ਕੋਈ ਪੈਸਾ ਲਾਉਣ ਦੀ ਲੋੜ ਨਹੀਂ।
ਨਾ ਬਿਲਕੁਲ ਜੀ ਬਿਲਕੁਲ ਬਾਈ।
ਹਾਂ, ਬਿਲਕੁਲ ਓਕੇ ਹੈ, ਹੈਨਾ?
ਇਹ ਦੋ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਆਪਾਂ ਜੀ।
ਠੀਕ ਆ ਬਾਈ। ਇੱਕ ਗੱਲ ਦੇਖਣ ਵਾਲੀ ਆ, ਤੁਹਾਡੇ ਰੇਟ ਬਿਲਕੁਲ ਜਾਇਜ਼ ਨੇ, ਹਨਾ?
ਹਾਂਜੀ ਹਾਂਜੀ ਬਾਈ। ਨਾ ਬਿਲਕੁਲ ਵਾਜਬ ਹੀ ਹੈ ਬਾਈ ਆਪਣਾ ਰੇਟ।
ਕੋਈ ਉਹ ਨਹੀਂ ਹੈਗਾ ਗੱਲ ਬਈ ਪਹਿਲਾਂ ਕੁਛ ਕਹਿਤਾ ਫਿਰ ਉਹ ਬਿਲਕੁਲ ਜਾਇਜ਼ ਜੋ ਵੀ ਹੈਗਾ ਜੀ।
ਨਾ ਨਾ ਜੀ ਨਾ, ਜ਼ਿਆਦਾ ਨਹੀਂ ਹੈਗਾ। ਨਹੀਂ ਬਾਈ, ਆਪਣਾ ਬਸ ਪੰਜ ਸੱਤ ਹਜ਼ਾਰ ਦਾ ਹੁੰਦਾ ਬੱਟਾ ਬਾਹਲਾ।
ਇਹ ਇਹ ਕਾਬਲੇ ਤਾਰੀਫ ਆ ਤੁਹਾਡੀ ਗੱਲ।
ਬਿਲਕੁਲ ਬਾਈ ਬਿਲਕੁਲ।
ਹਾਂ, ਤੁਹਾਡੀ ਇਹ ਚੀਜ਼ ਦੇਖਣ ਵਾਲੀ ਆ।
ਇੱਕ ਟਰੈਕਟਰ ਰਹਿ ਗਿਆ ਆਪਣਾ, ਉਹ ਦਿਖਾਉਣਾ ਫਿਰ ਬਾਹਰ ਖੜਾ ਆ, ਆ ਰਹਿ ਗਿਆ ਹਨਾ।
ਹਾਂ, ਦਿਖਾ ਦਿੰਨੇ ਆ ਵੀਰੇ ਸਾਰਾ, ਇਹ ਫੋਰਡ ਵੀ ਦਿਖਾ ਦਿੰਨੇ ਆ।
ਠੀਕ ਆ।
ਹਾਂ,
ਇਹ ਫੋਰਡ ਹੈਗਾ ਬਾਈ ਤਰਾਨਵੇਂ ਮਾਡਲ।
ਠੀਕ ਹੈ ਜੀ,
ਇਹ ਬੰਦੇ ਨੇ ਤਿਆਰ ਕਰਾਇਆ ਸੀ ਆਪ ਵਧੀਆ, ਜਾਣੀ ਕਿ ਦੋ ਲੱਖ ਚਾਲੀ ਪੰਤਾਲੀ ਹਜ਼ਾਰ ਲਾਇਆ ਸੀ ਉਹਨੇ। ਟਾਇਰ ਟੂਰ, ਇੰਜਣ, ਗੇਅਰ ਵਿੱਚੋਂ ਸਾਰਾ ਕੰਮ ਹੋਇਆ ਪਿਆ ਬਾਈ ਇਹਦਾ।
ਠੀਕ ਆ,
ਹਾਂ, ਜਾਣੀ ਕਿ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਬਿਲਕੁਲ ਚਮਕਦਾ ਹੀ ਹੈ।
ਪੂਰਾ ਸੋਹਣਾ ਰੰਗ ਰੁੰਗ ਕਰਾਇਆ ਹੋਇਆ ਬਾਈ, ਡੈਕ ਡੁੱਕ ਤੋਂ ਲਾ ਮਗਰਾੜ ਮਗਰੂੜ ਸਾਰੇ ਬਦਲੇ ਹੋਇਆ ਤੇ ਵਿੱਚੋਂ ਵੀ।
ਇਹ ਕਿੰਨੇ ਕਿੰਨੇ ਮਾਡਲ ਕਿੰਨਾ ਵੀਰੇ ਇਹ?
ਇਹ ਤਰਾਨਵੇਂ ਆ ਬਾਈ।
ਤਰਾਨਵੇਂ।
ਹਾਂ, ਤਰਾਨਵੇਂ ਮਾਡਲ ਆ, ਚੰਗਾ ਜਾਣੀ ਟਰੈਕਟਰ ਪੂਰਾ ਬਾਈ।
ਵਾਹ ਜੀ ਵਾਹ।
ਹੁਣ ਕਹਿੰਦੇ ਰੱਖਣ ਵਾਲਾ ਇੰਨੇ ਦਾ ਕੀ ਆਉਂਦਾ ਬਾਈ, ਬੁਲਟ ਨਹੀਂ, ਬੁਲਟ ਨਹੀਂ ਆਉਂਦਾ ਕਿ ਨਹੀਂ ਯਾਰ, ਬੁਲਟ ਆਉਂਦਾ ਬਾਈ।
ਹਾਂ ਹਾਂ, ਨਾ ਸਹੀ ਗੱਲ ਆ ਬਾਈ, ਬੋਲਟ ਆਉਂਦਾ ਇਹ ਇੰਨੇ ਦਾ ਤਾਂ। ਹਾਂ,
ਇਹ ਹੈ ਵੀਰੇ ਦੋ ਹਜ਼ਾਰ ਚੁਰਾਨਵੇਂ ਆ, ਉੱਨੀ ਸੌ ਚੁਰਾਨਵੇਂ ਮਾਡਲ। ਇਹ ਵੀ ਟਰੈਕਟਰ ਚੰਗਾ ਪੂਰਾ, ਸਾਰਾ ਓਰੀਜਨਲ ਆ ਬਾਈ।
ਠੀਕ ਹੈ ਵੀਰੇ। ਹਾਂ, ਨਾ ਠੀਕ ਹੈ ਇਹ,
ਹਾਂਜੀ, ਇਹ ਇੱਕ ਲੱਖ ਪੈਂਹਠ ਹਜ਼ਾਰ ਦਾ ਹੈਗਾ ਨਾ, ਜ਼ੀਰੋ ਚਾਰ ਸੌ ਪੈਂਹਠ ਹੀ ਨੰਬਰ ਹੈ ਇਹਦਾ।
ਠੀਕ ਹੈ ਜੀ।
ਹਾਂਜੀ, ਇਹ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਕਹਿੰਦੇ, ਜਾਣੀ ਹੋਰ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਕਰ ਦਾਂਗੇ ਬਾਈ। ਇਹ ਹੁਣ ਤੂੜੀ ਤਾੜੀ ਵਾਲੇ ਲੈ ਲੈਂਦੇ ਆ, ਕੱਦੂ ਕੁੱਦੂ ਵਾਲੇ ਬਾਈ, ਇਹਨਾਂ ਦਾ ਖਰਚ, ਹਾਂ ਇਹਨਾਂ ਦਾ ਖਰਚਾ ਖਰਚਾ ਘੱਟ ਆ ਬਾਈ ਇਹਨਾਂ ਦਾ।
ਵਾਹ ਜੀ ਵਾਹ। ਹਾਂਜੀ ਹਾਂਜੀ, ਟਰਾਲੀ ਉਹਨੂੰ ਵੀ ਬਾਈ ਜੀ ਹੀਰੇ ਨੇ ਇਹ ਸਿੱਕਾ। ਹਾਂ, ਆਲੂ ਉਲੂਆਂ ਦਾ ਕੰਮ ਕਰਨਾ ਇਹ ਜ਼ਰੂਰੀ ਨੇ।
ਹਾਂਜੀ ਹਾਂਜੀ
ਹੁਣ ਛੋਟਾ ਟਰੈਕਟਰ ਤਾਂ ਚਾਹੀਦਾ ਹੀ ਆ ਨਾਲ, ਖੇਤੀ ਇਦਾਂ ਦੀ ਹੋ ਗਈ ਬਾਈ।
ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ, ਕਿਉਂਕਿ
ਤੇ ਆਪਾਂ ਚੰਗੇ ਹੀ ਲੈਂਦੇ ਆ ਬਾਈ ਟਰੈਕਟਰ, ਮਾੜੇ ਲੈਂਦੇ ਨਹੀਂ ਨਾ ਅੱਜ ਕੱਲ ਮਾੜਾ ਕੋਈ ਲੈਂਦਾ ਹੀ ਨਹੀਂ ਬਾਈ ਟਰੈਕਟਰ, ਜੇ ਲੈ ਵੀ ਲਓ ਨਾ ਵਿਕਦੇ ਹੀ ਨਹੀਂ ਹੈਗੇ।
ਨਾ ਉਹੀ ਆ ਵੀਰੇ, ਪਤਾ ਲੱਗ ਰਿਹਾ। ਹਾਂਜੀ ਹਾਂ, ਹੂੰ,
ਆਪਣਾ ਹੁਣ ਚੱਲ ਬਾਬੇ ਦੀ ਮਿਹਰ ਆ, ਜਾਣੀ ਰੋਜ਼ ਵਾਂਗ ਟਰੈਕਟਰ ਇੱਕ ਅੱਧਾ ਆਪਣਾ ਵੀਰੇ ਵਿਕੀ ਜਾਂਦਾ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਵੀ ਫਸਟ ਓਨਰ ਆ, ਮੋਹਾਲੀ ਨੰਬਰ ਆ ਇੱਧਰ ਦਾ।
ਠੀਕ ਹੈ ਜੀ,
ਤੇ ਇਹ ਬਾਰਾਂ ਮਾਡਲ ਆ ਬਾਈ।
ਅੱਛਾ ਜੀ।
ਪਾਵਰ ਸਟੀਅਰਿੰਗ ਚ ਮੁਰਲੇ ਟਾਇਰ ਨਵੇਂ ਪਾਏ ਹੋਏ ਆ, ਪਿਛਲੇ ਅੱਧੇ ਕਾ ਸੱਠ ਕ ਪੈਸੇ ਟਾਇਰ ਆ।
ਠੀਕ ਹੈ। ਤੇ ਪਾਵਰ ਸਟੀਅਰਿੰਗ ਆਇਆ ਸੀ ਜਾਂ ਕਰਵਾਇਆ ਏ?
ਟਰੈਕਟਰ ਚੰਗਾ, ਹਾਂ ਆਇਆ ਹੋਇਆ ਬਾਈ, ਆਇਆ ਹੋਇਆ ਬਾਈ। ਇਹ ਇਹ ਸਿੰਗਲ ਪੰਪ ਚ ਆਇਆ ਹੋਇਆ, ਜਿਵੇਂ ਊਂ ਡਬਲ ਪੰਪ ਹੁੰਦਾ, ਇਹ ਸਿੰਗਲ ਚ ਆਇਆ ਹੋਇਆ ਬਾਈ।
ਠੀਕ ਆ ਵੀਰੇ। ਠੀਕ ਆ। ਠੀਕ ਆ, ਠੀਕ ਆ।
ਆ ਟਰੈਕਟਰ ਸਾਰਾ ਚੰਗਾ, ਜਾਣੀ ਬਾਡੀ ਬੂਡੀ ਦਾ ਪੂਰਾ ਬਾਈ, ਇਧਰੋਂ ਦਿਖਾ ਦੇ ਚਾਹੇ, ਪੂਰਾ ਸੋਹਣਾ। ਪੰਪ ਪੰਪ ਨੂੰ ਹਜੇ ਤੱਕ ਚਾਬੀ ਨਹੀਂ ਹੈਗੀ ਬਾਈ ਇਹਦੇ ਵੀ।
ਹੂੰ ਹੂੰ ਹਾਂ
ਮਾਡਲ ਦੇ ਹਿਸਾਬ ਨਾਲ ਜਾਣੀ ਬਹੁਤ ਸੋਹਣਾ ਟਰੈਕਟਰ ਆ।
ਨਾ ਤਾਂ ਠੀਕ ਹੈ ਬਿਲਕੁਲ।
ਹਾਂਜੀ, ਇਹ ਆਪਾਂ ਕਹਿੰਦੇ ਆ ਤਿੰਨ ਲੱਖ ਪੈਂਹਠ ਹਜ਼ਾਰ ਦਾ, ਸਾਢੇ ਤਿੰਨ ਦਾ ਟਰੈਕਟਰ ਦੇ ਦਾਂਗੇ ਬਾਈ।
ਹਾਂ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਠੀਕ ਹੈ। ਤੇ ਸੱਤੇ ਵੀਰੇ, ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਫੋਨ ਨੰਬਰ ਵਗੈਰਾ ਤੁਹਾਡਾ ਦੱਸ ਦਿਓ।
ਹਾਂਜੀ। ਆ ਫੋਨ ਨੰਬਰ ਆਪਣਾ ਹੈਗਾ ਬਾਈ, ਜਿਵੇਂ ਮੇਰਾ ਨੰਬਰ ਆ ਨੜਿਨਵੇਂ ਦੋ ਸੌ ਉੱਨੀ ਟ੍ਰਿਪਲ ਜ਼ੀਰੋ ਬਾਈ, ਤੇ ਦੂਏ ਬਾਈ ਦਾ ਹੈਗਾ ਬਿਆਸੀ ਛੇ ਸੌ ਪੰਤਾਲੀ ਬਿਆਲੀ ਜ਼ੀਰੋ ਚੁਤਾਲੀ।
ਹਾਂਜੀ। ਠੀਕ ਹੈ। ਠੀਕ ਹੈ।
ਉਹਦਾ ਨਾਮ ਲਾਡੀ ਆ ਤੇ ਮੇਰਾ ਸੱਤਾ ਆ।
ਠੀਕ ਹੈ।
ਦਿੱਤੂਪੁਰ ਜੱਟਾਂ ਦਾ ਇਹ ਬੱਸ ਅੱਡਾ ਪੈ ਜਾਂਦਾ ਬਾਈ, ਭਾਦਸੋਂ ਤੋਂ ਪਟਿਆਲਾ ਰੋਡ ਤੇ ਆ।
ਹਾਂਜੀ। ਹੂੰ।
ਪਟਿਆਲਾ ਆਪਾਂ ਨੂੰ ਹੈਗਾ ਲਾ ਕੇ ਚੱਲੋ ਪੱਚੀ ਕਿਲੋਮੀਟਰ, ਪੱਚੀ ਕੇ ਸਰਹੰਦ ਆ ਤੇ ਵੀਹ ਕ ਨਾਭਾ ਤੇ ਤੀਹ ਕ ਆਪਾਂ ਨੂੰ ਖੰਨਾ, ਗੱਬੇ ਜੇ ਆ ਗਿਆ ਬਾਈ ਆਪਣਾ।
ਠੀਕ ਹੈ। ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜਦੋਂ ਮਰਜ਼ੀ ਫੋਨ ਕਰਕੇ ਆ ਸਕਦਾ ਆ, ਕੋਈ ਗੱਲ ਨਹੀਂ, ਜਦੋਂ ਮਰਜ਼ੀ।
ਹੂੰ। ਤੇ ਜੇ ਕਿਸੇ ਨੇ ਉਦਾਂ ਵੀ ਆਉਣਾ ਹੋਵੇ ਬਾਈ, ਕੋਈ ਇੱਥੇ ਜਿੱਦਾਂ ਲਾਸਟ ਐਤਵਾਰ ਜਾਂ ਕਿਸੇ ਦਿਨ ਬੰਦ ਤਾਂ ਨਹੀਂ ਹੁੰਦਾ?
ਨਾ ਕੋਈ ਬੰਦ ਨਹੀਂ ਬਾਈ, ਕੋਈ ਬੰਦ ਨਹੀਂ। ਹਜੇ ਪੰਜ ਤਰੀਕ ਨੂੰ ਅੱਡਾ ਬੰਦ ਹੁੰਦਾ, ਪਰ ਆਪਣਾ ਪੰਜ ਨੂੰ ਵੀ ਖੁੱਲਾ ਹੁੰਦਾ ਬਾਈ।
ਠੀਕ ਆ।
ਹਾਂ, ਉਰੇ ਲੋਕਲ ਹੀ ਆਪਾਂ, ਆਪਣਾ ਬੰਦਾ ਉਰੇ ਚੌਵੀ ਘੰਟੇ ਰਹਿੰਦਾ ਬਾਈ।
ਠੀਕ ਠੀਕ ਆ, ਠੀਕ ਆ। ਜਾਂ ਮਰਜ਼ੀ ਆ ਕੇ ਕੋਈ ਵੀ ਟਰੈਕਟਰ ਦੇਖ ਸਕਦਾ ਜੀ।
ਜਦ ਮਰਜੀ ਜਦ ਮਰਜੀ Tiwana ਸਾਹਿਬ ਆ ਸਕਦੇ ਆ।
ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ ਬਾਇਆ ਕਹਿੰਦਾ ਵਾਹਿਗੁਰੂ ਮਿਹਰ ਬਾਬਾ, ਤੁਹਾਡੇ ਦਰਸ਼ਨ ਹੋਏ ਵੀਰੇ, ਬਹੁਤ ਖੁਸ਼ੀ ਹੋਈ ਮਿਲ ਕੇ ਬਾਬੇ।
ਚਲੋ, ਬਹੁਤ ਬਹੁਤ ਧੰਨਵਾਦ ਵੀਰੇ ਜਾਣਕਾਰੀ ਦੇਣ ਦੇ ਲਈ। ਸੋ ਧੰਨਵਾਦ ਜੀ, ਧੰਨਵਾਦ, ਧੰਨਵਾਦ। ਸੋ ਸਰੋਤਿਓ, ਜਰੂਰ ਵੀਰ ਨਾਲ ਸੰਪਰਕ ਕਰਿਓ, ਜੇ ਟਰੈਕਟਰ ਦੀ ਲੋੜ ਆ ਤਾਂ ਉਹ ਖਾਲੀ ਨਹੀਂ ਮੁੜਦੇ, ਹਰ ਇੱਕ ਦੀ ਰੀਝ ਪੂਰੀ ਹੁੰਦੀ ਆ।
ਠੀਕ ਹੈ ਵੀਰੇ, ਠੀਕ ਬਿਲਕੁਲ ਬਾਈ, ਦੇਖ ਕੇ ਕਰੋ ਬਿਲਕੁਲ।
ਸੋ ਕਹਿੰਦੇ ਨੇ ਟਰੈਕਟਰ ਭਲਵਾਨ, ਵੈਸੇ ਬਾਈਆਂ ਨੇ ਨਾਮ ਰੱਖਿਆ ਹੈ ਭਲਵਾਨ ਟਰੈਕਟਰ ਦੇ ਨਾਮ ਤੇ, ਅਸੀਂ ਕਹਿੰਦੇ ਟਰੈਕਟਰ ਭਲਵਾਨ ਵਾਲਿਆਂ ਦੇ ਟਰੈਕਟਰਾਂ ਦੀ ਆਸਾਨ, ਇੱਥੋਂ ਕੋਈ ਨਹੀਂ ਮੁੜਦਾ ਖਾਲੀ।
ਹਾਂ ਜੀ, ਭਲਵਾਨ ਟਰੈਕਟਰ ਦੇ ਨਾਮ। ਬਿਲਕੁਲ ਬਿਲਕੁਲ, ਠੀਕ,
ਸੋ ਜਰੂਰ ਆਇਓ। ਸੋ ਨੰਬਰ ਬਾਈਆਂ ਦਾ ਉੱਪਰ ਵੀ ਅਸੀਂ ਨਾਲ ਵੀ ਮੈਂਸ਼ਨ ਕਰ ਦਾਂਗੇ, ਕਾਲ ਕਰ ਲਿਓ ਜੇ ਲੋੜ ਆ। ਧੰਨਵਾਦ ਜੀ।
ਧੰਨਵਾਦ।